ਜੋ ਕਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਸਾਰੀਆਂ ਤਿਆਰੀਆਂ ਮੁਕੰਮਲ ਨੇ ਅੱਜ ਇਥੇ ਸੈਂਟਰਲ ਹਲਕੇ ਦੀ ਜਿਹੜੀ ਫੋਰਸ ਹੈ ਇਥੋਂ ਡਿਸਟ੍ਰਿਬਿਊਸ਼ਨ ਸੈਂਟਰ ਹੈਗਾ ਜਿੱਥੋਂ ਈਵੀਐਮਸ ਵੀ ਜਾਣੀਆਂ ਤੇ ਉਹਨਾਂ ਨਾਲ ਸੁਰੱਖਿਆ ਵੀ ਦਿੱਤੀ ਜਾਣੀ ਹੈ ਅਸੀਂ ਸਾਰੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪੂਖਤਾ ਇੰਤਜ਼ਾਮ ਕੀਤੇ ਨੇ ਕਿ ਫ੍ਰੀ ਫੇਅਰ ਤੇ ਪੀਸਫੁਲ ਇਲੈਕਸ਼ਨ ਹੋਵੇ ਉਹਦੇ ਤਹਿਤ ਪੰਜ ਕੌਨਸਟਿਊਐਂਸੀਆਂ ਅਸੈਂਬਲੀ ਜਿਹੜੀਆਂ ਉਹ ਅੰਮ੍ਰਿਤਸਰ ਪਾਰਲੀਮੈਂਟਰੀ ਕੌਨਸਟਿਊਐਂਸੀ ਦੇ ਤਹਿਤ ਪੈਂਦੀਆਂ ਦੇ ਕਮਿਸ਼ਨੇਟ ਅੰਮ੍ਰਿਤਸਰ ਦੀਏ ਏਰੀਆ ਚ ਪੈਂਦੀਆਂ ਉਹਦੇ ਚ ਅਸੀਂ ਹਰੇਕ ਕੌਨਸਟਿਊਐਂਸੀ ਦੇ ਉੱਤੇ ਇੱਕ ਡੀਸੀਪੀ ਲੈਵਲ ਦੇ ਅਫਸਰ ਦੋ ਕੌਨਸਟਿਊਐਂਸੀਆਂ ਦੇ ਪਿੱਛੇ ਇੱਕ ਡੀਸੀਪੀ ਲੈਵਲ ਦਾ ਅਫਸਰ ਹੈ ਕੌਨਸਟਿਊਐਂਸੀ ਦਾ ਇੰਚਾਰਜ ਇੱਕ ਏਡੀਸੀਪੀ ਲੈਵਲ ਦੇ ਅਫਸਰ ਖੁਦ ਨੇ ਔਰ ਉਹਨਾਂ ਦੇ ਥੱਲੇ ਅਸੀਂ ਜਿੱਦਾਂ ਜਿੱਦਾਂ ਏਰੀਆ ਦੀ ਸੈਂਸਿਟੀਵਿਟੀ ਮੁਤਾਬਕ ਦੋ ਤਿੰਨ ਜਾਂ ਚਾਰ ਏਸੀਪੀ ਡੀਐਸਪੀ ਲੈਵਲ ਦੇ ਅਫਸਰ ਦਿੱਤੇ ਨੇ ਜਿਨ੍ਹਾਂ ਦੇ ਕੋਲ ਅਲੱਗ-ਅਲੱਗ ਏਰੀਆ ਵਿੱਚ ਸੈਕਟਰ ਵਾਸਤੇ ਸਟ੍ਰਾਈਕਿੰਗ ਰਿਜ਼ਰਵ ਉਹਨਾਂ ਨੂੰ ਕਿਹਾ ਜਾਏਗਾ ਕਿ ਜਿਹੜੇ ਕਾਨੂੰਨ ਵਿਵਸਥਾ ਦੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਡੀਲ ਕਰਨ ਦੇ ਸਮਰੱਥ ਹੋਣ ਔਰ ਇਮੀਡੀਏਟਲੀ ਰਸ਼ ਕਰਨ ਇਸ ਤੋਂ ਇਲਾਵਾ ਜੇ ਆਪਾਂ ਸਾਰੀਆਂ ਟੋਟਲ ਆਪਣੇ ਇੰਪੋਲਿੰਗ ਲੋਕੇਸ਼ਨਸ ਦੇਖੀਏ ਉਹਨਾਂ ਨੂੰ 81 ਸੈਕਟਰਾਂ ਦੇ ਵਿੱਚ ਡਿਵਾਈਡ ਕੀਤਾ ਹੈ ਸਿਵਲ ਐਡਮਿਨਿਸਟ੍ਰੇਸ਼ਨ ਡੀਸੀ ਆਫਿਸ ਵੱਲੋਂ ਉਹਨਾਂ ਨੂੰ ਸੈਕਟਰ ਆਫਿਸਰਸ 81 ਭੇਣਗੇ ਸਾਡੇ ਕਮਿਸ਼ਨਰੇਟ ਏਰੀਆ ਦੇ ਵਿੱਚ ਉਹਨਾਂ ਸਾਰਿਆਂ ਦੇ ਨਾਲ ਕਨਟੀਗੂਅਸ ਉਸ ਦੇ ਵਿੱਚ ਅਸੀਂ ਦਿੱਤੇ ਐ ਆਪਣੇ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਉਹਦੇ ਚ ਵੱਖ ਗੱਡੀਆਂ ਉਹਨਾਂ ਨੂੰ ਦਿੱਤੀਆਂ ਵੱਖ-ਵੱਖ ਉਸ ਤੋਂ ਇਲਾਵਾ ਉਹਨਾਂ ਨੂੰ ਅਸੀਂ ਵਾਇਰਲੈਸ ਸੈੱਟ ਵੀ ਦਿੱਤੇ ਹੋਏ ਨੇ ਉਹ ਫਰਸਟ ਰਿਸਪੌਂਡਰ ਹੋਣਗੇ ਜੇ ਸਪੋਜ਼ ਕਰੋ ਇੱਕ ਬੂਥ ਦੇ ਉੱਤੇ ਪੁਲਿਸ ਫੋਰਸ ਨੂੰ ਕਿਸੇ ਹੈਲਪ ਦੀ ਲੋੜ ਹੈ ਮਦਦ ਦੀ ਲੋੜ ਹੈ ਤਾਂ ਉਹ ਪੈਟਰੋਲਿੰਗ ਪਾਰਟੀ ਉੱਥੇ ਇਮੀਡੀਏਟਲੀ ਪਹੁੰਚੇਗੀ ਉਸ ਤੋਂ ਉੱਪਰ ਉਹਨਾਂ ਦੀ ਸਟ੍ਰਾਈਕਿੰਗ ਰਿਜ਼ਰਵ ਹੋਏਗੀ ਇਨਸਪੈਕਟਰ ਲੈਵਲ ਦੀ ਉਸ ਤੋਂ ਉੱਤੇ ਡੀਐਸਪੀ ਲੈਵਲ ਦੇ ਅਫਸਰ ਹੋਣਗੇ ਤੇ ਫਿਰ ਏਡੀਸੀਪੀਜ਼ ਤੇ ਡੀਸੀਪੀ ਸਹਿਬਾਨ ਸੋ ਸਾਡਾ ਬੜਾ ਇਹ ਇਨ ਡੈਪਥ ਤੇ ਡਿਪਲੋਇਮੈਂਟ ਪਲਾਨ ਅਸੀਂ ਆਬਜ਼ਰਵਰ ਸਹਿਬਾਨ ਨਾਲ ਡੀਸੀ ਸਹਿਬਾਨ ਨਾਲ ਬੈਠ ਕੇ ਕਰਾਇਆ ਹੈ ਔਰ ਇਸ ਤੋਂ ਇਲਾਵਾ ਜਿਹੜਾ ਮੇਨ ਅਸੀਂ ਇੰਤਜ਼ਾਮ ਰੱਖਿਆ ਕਿ ਸਾਡੇ ਸਾਰੇ ਪੀਸੀਆ ਜਿਹੜੀਆਂ ਆਰਟੀਕਲ ਵਹੀਕਲਸ ਨੇ ਜਾਂ ਮੋਟਰਸਾਈਕਲ ਐਜ਼ ਇਟ ਇਜ਼ ਕੰਮ ਕਰਨਗੇ ਚਾਹੇ ਸ਼ਿਫਟ ਇੱਕ ਹੋਵੇ ਔਰ ਜਿਹੜੇ ਮੇਨ ਇੰਪੋਰਟੈਂਟ ਸਾਡੇ ਟ੍ਰੈਫਿਕ ਦੇ ਪੁਆਇੰਟਸ ਨੇ ਉਹ ਵੀ ਅਸੀਂ ਮੈਨ ਕਰਕੇ ਰੱਖਿਆ ਹੈ ਉਹ ਸਪੋਰਟਸ ਨੂੰ ਅਸੀਂ ਰੱਖਿਆ ਉਸ ਤੋਂ ਇਲਾਵਾ ਡਿਸਟ੍ਰਿਕਟ ਦੇ ਵਿੱਚ ਰਿਜ਼ਰਵ ਰੱਖੀ ਹੋਈ ਹੈ ਔਰ ਸਾਡਾ ਕਮਿਊਨੀਕੇਸ਼ਨ ਪਲਾਨ ਤਿਆਰ ਕੀਤਾ ਗਿਆ ਕਿ ਹਰੇਕ ਬੂਥ ਦੇ ਨੇੜੇ ਕਿਹੜਾ ਬੰਦਾ ਮਦਦਗਾਰ ਹੈ ਪੁਲਿਸ ਦਾ ਜਾਂ ਕੋਈ ਸ਼ਰਾਰਤੀ ਬੰਦਾ ਉਹਨਾਂ ਦੀ ਲਿਸਟਾਂ ਹੋਈਆਂ ਹੋਈਆਂ ਉਹ ਸਾਰੇ ਟ੍ਰਬਲ ਮੇਕਰਸ 137 ਸੀਗੇ ਸਾਡੇ ਉਹਨਾਂ ਦੇ ਖਿਲਾਫ ਐਕਸ਼ਨ ਹੋ ਚੁੱਕਿਆ ਆਲਰੇਡੀ 100% ਜਿਹੜੀ ਡਿਪੋਜ਼ਿਟ ਆਫ ਆਰਮਸ ਹੋ ਚੁੱਕੇ ਹੈ ਸਾਡੇ ਪੀਓ ਕਾਫੀ ਜ਼ਿਆਦਾ ਅਸੀਂ ਫੜੇ ਆ ਔਰ ਜੀਐਸਏ ਚ ਟੋਟਲ ਦੇਖੀਏ ਇਹ ਸਾਡੀਆਂ ਟੋਟਲ ਨੰਬਰ ਆਫ ਪੋਲਿੰਗ ਲੋਕੇਸ਼ਨ ਹੈਗੀਆਂ 322 ਇਹਨਾਂ ਚੋਂ 154 ਜੜੀਆਂ ਉਹ ਕ੍ਰਿਟੀਕਲ ਨੇ ਤੇ ਟਰਬਲ ਮੇਕਰ 137 ਸੀ 15 ਅਸੀਂ ਨਾਕੇ ਲਾਏ ਆ ਕ੍ਰਿਟੀਕਲ ਮੀਨਸ ਸੈਂਸਿਟਿਵ ਕ੍ਰਿਟੀਕਲ ਮੀਨਸ ਸੈਂਸਿਟਿਵ ਨਹੀਂ ਹੈ ਜੀ ਹੁਣ ਵਾਰਡ ਕ੍ਰਿਟੀਕਲ ਆ ਉਹਦੇ ਬਹੁਤ ਸਾਰੇ ਇНГਰੀਡੀਅੰਟਸ ਨੇ ਐਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਚੇਂਜ ਕੀਤੇ ਆ ਜਿੱਥੇ ਤੁਹਾਨੂੰ ਸ਼ਰਾਰਤ ਦਾ ਡਰ ਆ ਜਾਂ VOTING PERCENTAGE ਨੂੰ ਵੀ ਵਿੱਚ ਕਨਸਿਡਰ ਕਰਦਾ ਜਿਹੜਾ DC ਆਫਿਸ ਸੋ AROs ਤੇ ਪੁਲਿਸ ਕਾਊਂਟਰਪਾਰਟ ਜਿਹੜੇ ਐਸ ਪਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹਦਾਇਤਾਂ ਉਹਨਾਂ ਨੂੰ ਯਰਮਾਰਕ ਕਰਦੇ ਕਿ ਇਹ ਨੂੰ ਅਸੀਂ ਕ੍ਰਿਟੀਕਲ ਦਿੰਨੇ ਆ ਉਹ ਫਿਰ ਅਸੀਂ ਆਬਜ਼ਰਵਰਸ ਨਾਲ ਤੇ DC ਸਾਹਿਬ ਅਸੀਂ ਬੈਠ ਕੇ ਕਰਦੇ ਆ 15 ਅਸੀਂ ਨਾਕੇ ਲਾਏ ਆ ਔਰ ਉਹ ਵੀ ਬੜੇ ਸੈਂਸਿਟਿਵ ਪੁਆਇੰਟ ਆਪ ਚੂਜ਼ ਕੀਤੇ ਨੇ ਉਸ ਤੋਂ ਇਲਾਵਾ ਸਾਡੇ ਕੋਲ ਸਟ੍ਰਾਈਕਿੰਗ ਰਿਜ਼ਰਵਸ ਕੁਝ ਜਿਹੜੀਆਂ ਡਿਸਟ੍ਰਿਕਟ ਵਗੈਰਾ ਦੀਆਂ ਹੈਗੀਆਂ ਸਤਨ ਚਾਰ ਮੈਂ ਰੱਖੀਆਂ ਅਲੱਗ-ਅਲੱਗ ਉਹ ਸਾਰੀਆਂ ਅਸੀਂ ਵਕ ਵਕ ਪੁਆਇੰਟਾਂ ਦੇ ਹਾਲਟਿੰਗ ਪੁਆਇੰਟ ਬਣਾਵਾਂਗੇ ਸੋ ਦੈਟ ਜਿਹੜੇ ਏਰੀਏ ਨੂੰ ਸਾਨੂੰ ਹੈਲਪ ਦੀ ਲੋੜ ਹੈ ਉੱਥੋਂ ਅਸੀਂ ਮਦਦ ਕਰਾ ਸਕੀਏ ਤੇ ਰਿਕਵਰੀਆਂ ਵੀ ਤੁਹਾਨੂੰ ਪਤਾ ਹੀ ਹੈ ਕਾਫੀ ਹੋਈਆਂ ਡਰੱਗ ਫਰੰਟ ਹੋਵੇ ਆਰਮਜ਼ ਐਕਟ ਵਿੱਚ ਹੋਵੇ ਐਕਸਾਈਜ਼ ਦੇ ਵਿੱਚ ਔਰ ਅਸੀਂ ਉਹ ਚ ਕੰਟੀਨਿਊ ਕਰ ਰਹੇ ਹਾਂ ਆਪਣਾ ਐਫਰਟ ਕੱਲ ਵੀ ਜਿਹੜੇ ਆਊਟਸਾਈਡਰਸ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਉਹਦੇ ਚ ਵੀ ਕਾਫੀ ਬੰਦੇ ਅਸੀਂ ਚੈੱਕ ਕੀਤੇ ਆ ਚਾਹੇ ਹੋਟਲ ਨੇ ਚਾਹੇ ਸਰਾਵਾਂ ਨੇ ਔਰ ਉਹਦੇ ਚ ਇਕ ਦੋ ਬੰਦੇ ਸਸਪੀਸ਼ੀਅਸ ਅਜੇ ਵੀ ਉਹਨਾਂ ਦੀ ਕੁਐਸਚਨਿੰਗ ਅਸੀਂ ਕਰ ਰਹੇ ਹਾਂ ਅੱਜ ਵੀ ਪਤਾ ਲੱਗਿਆ ਤੇ ਉਹਦੇ ਚ ਇਹ ਵੀ ਹੈ ਕਿ ਕਈ ਬੰਦੇ ਇੱਕ ਦੋ ਵੌਂਟਡ ਵੀ ਸੀ ਜਿਹੜੇ ਸਾਡੇ ਹੱਥ ਆਏ ਆ ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਆ ਸੋ ਪੁਲਿਸ ਹਰ ਤਰ੍ਹਾਂ ਨਾਲ ਮਸਤੈਦ ਆ ਇਸ ਗੱਲ ਦੇ ਕਿ ਅਸੀਂ ਪੀਸਫੁਲ ਤੇ ਇਫੈਕਟਿਵ ਇਲੈਕਸ਼ਨ ਕਰਾਉਣੀ ਹੈ ਔਰ ਟੋਟਲ ਜਿਹੜੇ ਡਿਪਲॉयਮੈਂਟ ਆ ਸਾਡੇ ਕੋਲ 12 ਕੰਪਨੀਆਂ ਸੀਏਪੀਐਫ ਤੇ ਬਾਹਰੀ ਪੁਲਿਸ ਦੀਆਂ ਆਈਆਂ ਨੇ ਤੇ ਉਹਦੇ 2632 ਟੋਟਲ ਬੰਦੇ ਜਿਹੜੇ ਆ ਸਾਡੇ ਉਹ ਡਿਪਲੋਏ ਹੋਏ ਨੇ ਉਧਰ ਤੇ ਜਿਹੜੇ ਬੂਥਸ ਤੇ ਸਾਰੀ ਪੈਟਰੋਲਿੰਗ ਪਾਰਟੀਆਂ ਨੂੰ ਲੈ ਕੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਲੈਕਸ਼ਨਸ ਕਰਾਵਾਂਗੇ ਔਰ ਜਿੱਦਾਂ ਵੀ ਸਾਨੂੰ ਕੋਈ ਕੰਪਲੇਂਟਸ ਆਉਂਦੀਆਂ ਕੰਟਰੋਲ ਰੂਮ ਤੇ ਉੱਤੇ ਵੀ ਅਸੀਂ ਸਪੈਸ਼ਲ ਆਫੀਸਰ ਆਪਣੇ ਬਿਠਾਏ ਆ ਸੋਸ਼ਲ ਮੀਡੀਆ ਸੈੱਲ ਵੀ ਮੋਨੀਟਰ ਕਰ ਰਿਹਾ ਹਰ ਇੱਕ ਛੋਟੀ ਛੋਟੀ ਗੱਲ ਜਿਹੜੀ ਹੈ ਉਹ ਮੋਨੀਟਰ ਕਰਕੇ ਉਹਦਾ ਉਹਦਾ ਹੀ ਸਮਾਧਾਨ ਕੀਤਾ ਜਾ ਸੈਂਸਰ ਬਾਰੇ ਦੱਸੋ ਸਭ ਪਿਆ ਸਾਈਟਸ ਬੁੱਕ ਖੜਾ ਬਣਾਇਆ ਦੇਖੋ ਭਾਈ ਸਾਹਿਬ ਸੈਂਸਿਟਿਵਿਟੀ ਸੀ ਜਿਹੜੇ ਕ੍ਰਿਟੀਕਲ ਨੇ 154 ਦੇ 54 ਉਹਨਾਂ ਨੂੰ ਹੀ ਮੰਨ ਰਹੇ ਤਾਂ ਹੀ ਉੱਥੇ ਬਾਹਰਲੀ ਫੋਰਸ ਲਾਈਦਾ ਸਰ ਸਟ੍ਰਾਈਕਿੰਗ ਰਿਜ਼ਰਵ ਦੀਆਂ ਨੇ ਟੀਮਾਂ ਬਣਾਈਆਂ ਇਹਦਾ ਫੰਕਸ਼ਨ ਦੱਸ ਦਿਓ ਸਟ੍ਰਾਈਕਿੰਗ ਰਿਜ਼ਰਵ ਦਾ ਮਤਲਬ ਇਹ ਹੁੰਦਾ ਭਾਈ ਸਾਹਿਬ ਵੀ ਜਿੱਦਾਂ ਕਿਸੇ ਨੇ ਮਦਦ ਮੰਗੀ ਕਿਤੇ ਪ੍ਰੋਬਲਮ ਆਈ ਕੋ ਇਮੀਡੀਏਟਲੀ ਸਟ੍ਰਾਈਕਿੰਗ ਦਾ ਮਤਲਬ ਹੁੰਦਾ ਵੀ ਭੱਜ ਕੇ ਪਹੁੰਚੇ ਉਹਨਾਂ ਕੋ ਗੱਡੀ ਹੈ ਮੋਬਾਈਲ ਹੈ ਪਲੱਸ ਉਹਨਾਂ ਦੀ ਵਾਇਰਲੈਸ ਹੈ ਔਰ ਉਹਨਾਂ ਉਹ ਇਮੀਡੀਏਟਲੀ ਜਾ ਕੇ ਸਿਚੁਏਸ਼ਨ ਨੂੰ ਸੰਭਲ ਜਿਵੇਂ ਗਰਮੀ ਵਧੀ ਔਰ ਇੱਕ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਰਹਿਣ ਦਾ ਔਰ ਇਹਨਾਂ ਦੀ ਕਮਿਟੀ ਸੂਰプラス ਖਾਣ ਪੀਣ ਦਾ ਔਰ ਤੁਹਾਡੇ ਕੋ ਇਹਦੇ ਵਿੱਚ ਅਸੀਂ ਖਾਣ ਪੀਣ ਦਾ ਤੇ ਸਾਰਾ ਜਿਹੜਾ ਡੀਸੀ ਸਾਹਿਬ ਦੇ ਨਾਲ ਹੀ ਇਹਨਾਂ ਦਾ ਕਿੱਟਾ ਸਿਵਲ ਪਾਰਟੀਆਂ ਦਾ ਪੁਲਿਸ ਪਾਰਟੀਆਂ ਦਾ ਅੱਗੇ ਵੈਸੇ ਵੱਖਰਾ ਹੁੰਦਾ ਸੀ ਪਰ ਅਸੀਂ ਇਹ ਸੋਚਿਆ ਕਿ ਦੋਨਾਂ ਨੇ ਇਕੱਠੇ ਰਹਿਣਾ ਤੇ ਦੋਨਾਂ ਦਾ ਇੱਕ ਜਗ੍ਹਾ ਹੋ ਜਾਏਗਾ ਉਹਦੇ ਪੈਸੇ ਅਸੀਂ ਸਾਰੇ ਜਿਹੜੇ ਇਹਨਾਂ ਦੇ ਆ ਰਹੇ ਸਾਡੇ ਕੋਲ ਫੰਡਸ ਆਏ ਆ ਉਸੀ ਨਾਲ ਭਰ ਕੇ ਇੱਕੋ ਕੇਟਰਿੰਗ ਤੋਂ ਜੋ ਡੀਸੀ ਸਾਹਿਬ ਕਰਾ ਰਹੇ ਉਹੀ ਸਾਡੀ ਫੋਰਸ ਨੂੰ ਮਈਆ ਕੀਤਾ ਜਾ ਰਿਹਾ ਸਰ ਵੈਪਨਸ ਵਗੈਰਾ ਸਰ ਰਿਕਵਰ ਕਰ ਲਏ ਜੀ ਸਾਰੇ ਸਰ ਟੋਟਲ ਕਿੰਨੇ ਵੈਪਨਸ ਕੀਤੇ ਗਏ ਯਾਰ ਵੈਪਨ ਤਾਂ ਤੁਹਾਨੂੰ ਦੱਸਿਆ 100% ਹੋ ਗਏ ਆ ਜੀ ਸਾਰੇ ਟੋਟਲ ਆਪਾਂ ਤਾਂ 5-7 ਦਿਨ ਪਹਿਲਾਂ ਹੀ 100% ਤੇ ਪਹੁੰਚ ਗਏ ਸੀ ਜਿਹੜੀ ਸਕਰੀਨਿੰਗ ਕਮੇਟੀ ਸੀ ਉਹਨੇ ਕੁਝ ਰਿਕਮੈਂਡੇਸ਼ਨਸ ਕੀਤੀਆਂ ਸੀ ਥ੍ਰੈਟ ਪਰਸੈਪਸ਼ਨ ਨੂੰ ਦੇਖ ਕੇ ਉਹਦੇ ਉਹਨੂੰ ਸਿਰਫ ਅਸੀਂ ਐਗਜ਼ੈਂਪਟ ਕੀਤਾ ਬਲੈਟ ਵੀ ਇਹਨਾਂ ਨੂੰ ਕਿਹੜੀਆਂ ਦਿੱਤੀਆਂ ਗਈਆਂ ਡੂਜ਼ ਐਂਡ ਡੂ ਨਾਟਸ ਦੀਆਂ ਜੀ ਉਹ ਜੋ ਗੱਲਾਂ ਇਹਨਾਂ ਨੂੰ ਮੈਂ ਸਮਝਾਈਆਂ ਜਾਂ ਅਫਸਰ ਨੇ ਸਮਝਾਈਆਂ ਉਹ ਚੀਜ਼ਾਂ ਲਿਖ ਕੇ ਵੀ ਦਿਤੀਆਂ ਹੈ ਜੀ ਜੀਪੀਏ ਟੈਪ ਵੀ ਦਿੱਤੇ ਗਏ ਨੇ ਟੈਪ ਇਸ ਕਰਕੇ ਦਿੱਤੀ ਗਈ ਹੈ ਜੀ ਲੋਕੇਸ਼ਨਸ ਪਤਾ ਲੱਗਦੇ ਰਹਿਣ ਸੀਨੀਅਰ ਅਫਸਰ ਬੈਠ ਕੇ ਦੇਖਦੇ ਰਹਿਣ ਵੀ ਪੈਟਰੋਲਿੰਗ ਪਾਰਟੀ ਸਾਡੀ ਇਸ ਵੇਲੇ ਕਿੱਥੇ ਹੈ ਉਹਨੂੰ ਕਿੱਥੇ ਮੂਵ ਕਰਾਉਣਾ ਉਹ ਸਾਡਾ ਵਾਇਰਲੈਸ ਸਿਸਟਮ ਦਾ ਇੱਕ ਸਪਲੀਮੈਂਟ ਸਮਝ ਸਕਦੇ ਹੋ ਤੁਸੀਂ ਜਾਂ ਮੋਬਾਈਲ ਦੇ ਜਿਹੜੇ ਨੰਬਰਸ ਅਸੀਂ ਲਏ ਉਹਨੂੰ ਇੱਕ ਸਪਲੀਮੈਂਟ ਕਰਨ ਵਾਸਤੇ ਠੀਕ ਹੈ ਸਰ ਪੈਟਰੋਲਿੰਗ ਸਰ ਇੱਕ ਛੋਟਾ ਜਿਹਾ ਗੱਲ ਜਿਸ ਤਰ੍ਹਾਂ ਗੱਲ ਜਿਲੰਦਰ ਇੱਕ ਵਾਕਿਆ ਆਇਆ ਉਹ ਤੇ ਇਲੀਗਲ ਸ਼ਰਾਬ ਪੜੀ ਗਈ ਆਪਣੀ ਪੈਟਰੋਲਿੰਗ ਦੌਰਾਨ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਜਾਂ ਕੋ ਕੀ ਕਾਰਵਾਈ ਕੋਈ ਨਹੀਂ ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ ਪੁੱਠੇ ਦੇ ਬਾਹਰ ਬੁਲਡਬਾਜ਼ੀ ਕਰਦੇ ਨੇ ਕੀ ਨੋਜਵਾਨ ਸਰਕਾਰ ਉਪ ਕਰਦੇ ਨੇ ਉਹਨਾਂ ਨੂੰ ਕੀ ਯਾਰ ਬੜੀ ਮੈਂ ਸਿੰਪਲ ਗੱਲ ਦੱਸ ਦਿੰਦਾ ਨਾ ਕਾਨੂੰਨ ਜਿਹਨੇ ਤੋੜਿਆ ਉਹਦੀ ਖੈਰ